ਮੈਂ 10 ਸਾਲ ਦੀ ਹਾਂ, ਮੈਂ ਸਾਊਥ ਕੋਰੀਅਨ ਡਾਂਸ ਕਰਦੀ, ਬਲੈਕ ਪਿੰਕ। ਸ਼ੌਂਕ ਤਾਂ ਮੈਨੂੰ ਕਾਫੀ ਦੇਰ ਦਾ ਹੈ, ਮਤਲਬ ਕਿ ਜਦੋਂ 9 ਸਾਲ ਦੀ ਸੀ ਮੈਂ, ਉਦੋਂ ਤੋਂ ਹੈ। ਪਹਿਲੇ ਤਾਂ ਮੈਂ ਹਿੰਦੀ ਡਾਂਸ ਕਰ ਲੈਂਦੀ ਸੀ।
ਕੋਰੀਅਨ ਡਾਂਸ ਹੀ ਕਿਉਂ ਜ਼ਿਆਦਾ ਵਧੀਆ ਲੱਗਦਾ ਪੰਜਾਬੀ ਜਾਂ ਹਿੰਦੀ ਛੱਡ ਕੇ?
ਕਿਉਂਕਿ ਇਸ ਟਾਈਮ ਉਹੀ ਜ਼ਿਆਦਾ ਵਾਇਰਲ ਹੈ, ਡਾਂਸ ਉਹਨਾਂ ਦੇ ਹੀ ਜ਼ਿਆਦਾ ਵਾਇਰਲ ਨੇ।
ਸਪੋਰਟ ਕਿੰਨੀ ਕੁ ਕਰਦੇ ਆ ਘਰ ਵਾਲੇ?
ਸਪੋਰਟ ਤਾਂ ਫੁੱਲ ਕਰਦੇ ਆ, ਕਰਦੇ ਨੇ।
ਕਦੇ ਘਰਦਿਆਂ ਨੇ ਇਹ ਨਹੀਂ ਕਿਹਾ ਕਿ ਡਾਂਸ ਵੱਲ ਕਿਉਂ, ਮਤਲਬ ਕੋਈ ਪੜ੍ਹਾਈ ਵੱਲ ਖਿਆਲ ਦਿਓ ਜੀ?
ਨਹੀਂ, ਪੜ੍ਹਾਈ ਵੀ ਮੈਂ ਕਰ ਲੈਂਦੀ ਹਾਂ, ਡਾਂਸ ਵੀ ਕਰ ਲੈਂਦੀ, ਪੜ੍ਹਾਈ ਮੈਂ ਜ਼ਿਆਦਾ ਕਰਦੀ ਸੀ ਕਿਉਂਕਿ ਮੰਮਾ ਕਹਿੰਦੇ ਹੁੰਦੇ ਸੀ ਕਿ ਡਾਂਸ ਤਾਂ ਫਿਰ ਹੋ ਜਾਊਗਾ, ਪਰ ਪਹਿਲੇ ਪੜ੍ਹਾਈ ਕਰੂਗੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, Today Post Punjabi ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਸੋ ਇਸ ਟਾਈਮ ਖੜ੍ਹੇ ਹਾਂ ਜੀ ਬਟਾਲਾ ਦੇ, ਜਿੱਥੇ ਕਿ ਇੱਕ ਤੁਹਾਨੂੰ ਬੇਟੀ ਨਾਲ ਮਿਲਾਉਣ ਜਾ ਰਹੇ ਹਾਂ, ਜੋ ਕਿ ਤੁਸੀਂ ਸੋਸ਼ਲ ਮੀਡੀਆ ਤੇ ਅਕਸਰ ਹੀ ਦੇਖਦੇ ਰਹਿੰਦੇ ਹੋ ਕਿ ਜੋ ਪੰਜਾਬੀ ਬੱਚੇ ਪੰਜਾਬੀ ਡਾਂਸ ਕਰ ਸਕਦੇ ਨੇ, ਹਿੰਦੀ ਡਾਂਸ, ਹਿੰਦੀ ਗਾਣਿਆਂ ਦੇ ਉੱਪਰ ਡਾਂਸ ਕਰ ਸਕਦੇ ਨੇ। ਸੋ ਇੱਕ ਬੇਟੀ ਆ ਜੋ ਕਿ ਅਲੱਗ ਹੀ ਤਰੀਕੇ ਦਾ ਡਾਂਸ ਕਰਦੀ ਹੈ। ਸੋ ਬੇਟੀ ਕੋਲ ਪੁੱਛਦੇ ਹਾਂ, ਜਾਣਦੇ ਹਾਂ ਉਹ ਕਿਸ ਤਰ੍ਹਾਂ ਡਾਂਸ ਸਿੱਖਿਆ ਔਰ ਕਿਸ ਤਰ੍ਹਾਂ ਦਾ ਡਾਂਸ ਕਰਦੀ ਹੈ। ਹਾਂਜੀ ਬੇਟਾ ਜੀ, ਕੀ ਨਾਂ ਤੁਹਾਡਾ ਆਪਣਾ?
ਮੇਰਾ ਨਾਮ ਪੀਹੂ ਹੈ।
ਬੇਟਾ, ਇੱਕ ਤਾਂ ਆਪਣੀ ਏਜ ਦੱਸ ਦਿਓ, ਦੂਸਰਾ ਦੱਸ ਦਿਓ ਕਿ ਤੁਸੀਂ ਕਿਸ ਤਰ੍ਹਾਂ ਦਾ ਡਾਂਸ ਕਰਦੇ ਹੋ?
ਮੈਂ 10 ਸਾਲ ਦੀ ਹਾਂ, ਮੈਂ ਸਾਊਥ ਕੋਰੀਅਨ ਡਾਂਸ ਕਰਦੀ, ਬਲੈਕ ਪਿੰਕ।
ਬੇਟਾ, ਸਾਊਥ ਕੋਰੀਆ ਦੇ ਡਾਂਸ ਦਾ ਕਿੱਥੋਂ ਸ਼ੌਂਕ ਪੈਦਾ ਹੋਇਆ ਔਰ ਕਿੱਥੋਂ ਸਿੱਖਿਆ ਤੁਸੀਂ ਡਾਂਸ?
ਸ਼ੌਂਕ ਤਾਂ ਮੈਨੂੰ ਕਾਫੀ ਦੇਰ ਦਾ ਹੈ, ਮਤਲਬ ਕਿ ਜਦੋਂ 9 ਸਾਲ ਦੀ ਸੀ ਮੈਂ, ਉਦੋਂ ਤੋਂ ਹੈ। ਪਹਿਲੇ ਤਾਂ ਮੈਂ ਹਿੰਦੀ ਡਾਂਸ ਕਰ ਲੈਂਦੀ ਸੀ, ਪੰਜਾਬੀ ਥੋੜ੍ਹਾ ਬਹੁਤਾ ਆਉਂਦਾ ਸੀ, ਉਦੋਂ ਮੈਂ ਕਰ ਲੈਂਦੀ ਸੀ, ਬਟ ਹੁਣ ਮੈਨੂੰ ਆਹ ਜ਼ਿਆਦਾ ਵਧੀਆ ਲੱਗਦਾ।
ਕੋਰੀਅਨ ਡਾਂਸ ਹੀ ਕਿਉਂ ਜ਼ਿਆਦਾ ਵਧੀਆ ਲੱਗਦਾ ਪੰਜਾਬੀ ਜਾਂ ਹਿੰਦੀ ਛੱਡ ਕੇ?
ਕਿਉਂਕਿ ਇਸ ਟਾਈਮ ਉਹੀ ਜ਼ਿਆਦਾ ਵਾਇਰਲ ਹੈ, ਡਾਂਸ ਉਹਨਾਂ ਦੇ ਹੀ ਜ਼ਿਆਦਾ ਵਾਇਰਲ ਨੇ।
ਡਾਂਸ ਸਿੱਖਿਆ ਕਿਸੇ ਤੋਂ, ਕਿਸੇ ਨੂੰ ਗੁਰੂ ਧਾਰਿਆ ਜਾਂ?
ਨਹੀਂ, ਖੁਦ ਹੀ ਫੋਨ ਤੋਂ, ਯੂਟਿਊਬ ਤੋਂ ਨਿਕਾਲ ਕੇ। ਯੂਟਿਊਬ 'ਤੇ ਮੈਂ ਪਹਿਲੇ ਨਿਕਾਲਦੀ ਸੀ, ਉਹਨਾਂ ਦੇ ਡਾਂਸ ਦੇਖਦੀ ਸੀ, ਉਹਨਾਂ ਦੇ ਡਾਂਸ ਮੈਂ ਕਰਦੀ ਸੀ ਉਹਨਾਂ ਨੂੰ ਕਾਪੀ, ਕਿ ਮਤਲਬ ਕਿ ਉਹਨਾਂ ਦਾ ਜਿੱਦਾਂ ਕੋਈ ਨਿਊ ਸੌਂਗ ਆਉਂਦਾ ਸੀ ਤਾਂ ਉਹਨਾਂ ਦੀ ਪਹਿਲੇ ਮੈਂ ਫੁੱਲ ਵੀਡੀਓ ਦੇਖਣੀ, ਫਿਰ ਮੈਂ ਉਹਨਾਂ ਦੇ ਸੌਂਗ ਦੇ ਪੂਰੇ ਮੀਨਸ ਜਾਣਦੀ ਸੀ। ਉਸ ਤੋਂ ਬਾਅਦ ਫਿਰ ਮੈਂ ਉਹਨਾਂ ਦੇ ਡਾਂਸ ਦੀ ਪ੍ਰੈਕਟਿਸ ਕਰਦੀ ਹੁੰਦੀ ਸੀ ਕਿ ਉਹਨਾਂ ਦਾ ਜਿੱਦਾਂ ਉਹ ਕਰਦੇ ਆ ਡਾਂਸ, ਉਹਨਾਂ ਦੇ ਸਟੈਪ ਬਾਏ ਸਟੈਪ ਮੈਂ ਸਿੱਖਦੀ ਹੁੰਦੀ ਸੀ। ਉਸ ਤੋਂ ਬਾਅਦ ਫਿਰ ਜਦੋਂ ਮੈਨੂੰ ਟਾਈਮ ਮਿਲਦਾ ਸੀ, ਮੈਂ ਉਹਨਾਂ ਦੀ ਪ੍ਰੈਕਟਿਸ ਕਰਦੀ ਸੀ।
ਬੇਟਾ, ਘਰ ਦੇ ਵਿੱਚ ਕੌਣ ਕੌਣ ਹੈ? ਫੈਮਿਲੀ ਮੈਂਬਰਾਂ ਵੱਲੋਂ ਕਿੰਨੀ ਕੁ ਸਪੋਰਟ ਹੈ ਜੀ?
ਮੰਮਾ ਹੈ, ਪਾਪਾ ਹੈ, ਦਾਦੀ ਹੈ, ਬੜੇ ਪਾਪਾ ਹੈ, ਬੜੇ ਮੰਮਾ ਹੈ, ਉਸ ਤੋਂ ਵੀ ਬੜੇ ਪਾਪਾ ਹੈਗੇ ਹੈ, ਉਹਨਾਂ ਨੇ ਵੀ ਕੀਤੀ ਹੈ, ਬੜੀ ਮੰਮਾ, ਚਾਚੂ ਚਾਚੀ ਹੈ ਮੇਰੇ, ਦਾਦੂ ਹੈ, ਉਹ ਵੀ ਹੈਗੇ ਆ ਫੈਮਿਲੀ 'ਚ।
ਇਹ ਸਪੋਰਟ ਕਿੰਨੀ ਕੁ ਕਰਦੇ ਆ ਘਰ ਵਾਲੇ?
ਸਪੋਰਟ ਤਾਂ ਫੁੱਲ ਕਰਦੇ ਆ, ਕਰਦੇ ਨੇ।
ਕਦੇ ਘਰਦਿਆਂ ਨੇ ਇਹ ਨਹੀਂ ਕਿਹਾ ਕਿ ਡਾਂਸ ਵੱਲ ਕਿਉਂ, ਮਤਲਬ ਕੋਈ ਪੜ੍ਹਾਈ ਵੱਲ ਖਿਆਲ ਦਿਓ ਜੀ?
ਨਹੀਂ, ਪੜ੍ਹਾਈ ਵੀ ਮੈਂ ਕਰ ਲੈਂਦੀ ਹਾਂ, ਡਾਂਸ ਵੀ ਕਰ ਲੈਂਦੀ, ਪੜ੍ਹਾਈ ਮੈਂ ਜ਼ਿਆਦਾ ਕਰਦੀ ਸੀ ਕਿਉਂਕਿ ਮੰਮਾ ਕਹਿੰਦੇ ਹੁੰਦੇ ਸੀ ਕਿ ਡਾਂਸ ਤਾਂ ਫਿਰ ਹੋ ਜਾਊਗਾ, ਪਰ ਪਹਿਲੇ ਪੜ੍ਹਾਈ ਕਰੂਗੀ। ਫਿਰ ਮੈਂ ਪੜ੍ਹਾਈ ਹਾਲੇ ਪਹਿਲਾਂ ਕਰਦੀ ਹਾਂ, ਡਾਂਸ ਮੈਨੂੰ ਜਦੋਂ ਟਾਈਮ ਮਿਲਦਾ ਮੈਂ ਉਦੋਂ ਕਰਦੀ ਹਾਂ।
ਸਟੱਡੀ ਕਿਹੜੀ ਕਲਾਸ ਦੱਸ ਰਹੇ ਸੀ?
Fifth class.
School ਕਿਹੜਾ ਜੀ?
DAV High School, Kila Mandi Batala.
ਠੀਕ ਹੈ। ਅੱਗੇ ਬੇਟਾ ਆਪਣਾ ਕੀ ਸੋਚਿਆ ਜੇ, ਕੀ ਬਣਨਾ ਚਾਹੁੰਦੇ ਹੋ ਤੁਸੀਂ?
ਮੈਂ ਕੇ-ਪੌਪ ਆਈਡਲ ਬਣਨਾ ਚਾਹੁੰਦੀ ਹਾਂ, ਬਲੈਕ ਪਿੰਕ ਮੈਂਬਰ।
ਕੌਣ ਨੇ ਜਿਹੜੇ ਜਿਨ੍ਹਾਂ ਤੁਸੀਂ ਨਾਮ ਲਿਆ?
ਉਹ ਨੇ ਜਿੱਦਾਂ ਆਪਣੇ ਇੱਥੇ ਹੈਗੇ ਆ ਨਾ ਐਕਟਰਸ, ਜਿੱਦਾਂ ਕਿ ਸ਼ੂਟਿੰਗ ਵਗੈਰਾ ਕਰਦੇ ਆ, ਉਹ ਸ਼ੂਟਿੰਗ ਨਹੀਂ ਕਰਦੇ, ਉਹ ਡਾਂਸਰ ਡਾਂਸ ਕਰਦੇ ਆ ਕਿ ਉਹ ਗਾਣੇ ਗਾਉਂਦੇ ਆ ਅਤੇ ਨਾਲ ਡਾਂਸ ਕਰਦੇ ਆ। ਉਹਨਾਂ ਦੇ ਆਪਣੇ ਆਪਣੇ ਗਰੁੱਪ ਹੁੰਦੇ ਆ, ਗਰੁੱਪ 'ਚ ਉਹਨਾਂ ਦੇ ਮੈਂਬਰਸ ਹੁੰਦੇ, ਜਿੱਦਾਂ ਚਾਰ ਮੈਂਬਰ ਹੋ ਗਏ, ਸੱਤ ਮੈਂਬਰ ਹੋ ਗਏ, ਉਹਨਾਂ ਨੇ ਆਪਣੇ ਗਰੁੱਪ ਦਾ ਨਾਮ ਰੱਖਿਆ ਹੁੰਦਾ, ਜਿੱਦਾਂ ਕਿ ਬਲੈਕ ਪਿੰਕ ਹੋ ਗਿਆ, BTS ਹੋ ਗਿਆ, ਇੱਦਾਂ ਦੇ ਉਹਨਾਂ ਦੇ ਆਪਣੇ ਆਪਣੇ ਗਰੁੱਪ ਦੇ ਨੇਮ ਹੁੰਦੇ ਹੈ ਅਤੇ ਉਹ ਗਰੁੱਪ 'ਚ ਬਹੁਤ ਵਧੀਆ ਡਾਂਸ ਕਰਦੇ ਹੈ ਅਤੇ ਉਹ ਜਿੰਨਾ ਵਧੀਆ ਡਾਂਸ ਕਰਦੇ ਉਹਨਾਂ ਨੂੰ ਉਨਾ ਹੀ ਜ਼ਿਆਦਾ ਨਾ ਵਾਇਰਲ ਹੁੰਦੇ ਹੈ। ਮਤਲਬ ਕਿ ਆਪਣੇ ਇੰਡੀਆ 'ਚ ਹੀ ਐਕਟਰਸ ਨੇ ਨਾ ਵਾਇਰਲ, ਉੱਦਾਂ ਜਿਹੜੇ ਬਾਹਰਲੀ ਕੰਟਰੀ ਦੇ ਸਾਊਥ ਕੋਰੀਅਨ ਆ ਨਾ, ਉਹ ਹਰ ਇੱਕ ਕੰਟਰੀ 'ਚ ਵਾਇਰਲ ਨੇ। ਉਹਨਾਂ ਦੇ ਹਰ ਇੱਕ ਕੰਟਰੀ 'ਚ ਉਹਨਾਂ ਨੂੰ ਉਹਨਾਂ ਦੇ ਬਲਿੰਕਸ ਆਰਮੀ, ਜਿੱਦਾਂ ਆਪਾਂ ਕਹਿ ਦਿੰਦੇ ਨਾ ਸਾਡੇ ਫੈਨਸ, ਉੱਥੇ ਆਪਣੀ ਮਤਲਬ ਉਹਨਾਂ ਦਾ ਜਿਹੜਾ ਗਰੁੱਪ ਹੁੰਦਾ ਨਾ, ਉਹ ਆਪਣੇ ਵੱਲੋਂ ਫੈਨਸ ਨੂੰ ਆਪਣੇ ਨੇਮ ਦਿੰਦੇ ਆ ਕਿ ਜਿੱਦਾਂ ਉਹ ਸਾਡੇ ਬਲਿੰਕਸ ਨੇ ਸਾਰੇ, ਆਪਾਂ ਕਹਿ ਦਿੰਦੇ ਫੈਨਸ, ਉਹ ਬਲਿੰਕਸ ਕਹਿੰਦੇ ਬਲੈਕ ਪਿੰਕ ਮੈਂਬਰ। BTS ਹੋ ਗਏ, ਉਹ ਆਰਮੀ ਕਹਿੰਦੇ ਨੇ ਆਪਣੇ ਫੈਨਸ ਨੂੰ।
ਸੋ ਬੇਟਾ, ਇੱਕ ਦੇਖਿਆ ਤੁਹਾਡੇ ਕਿ ਤੁਸੀਂ ਯੋਗਾ ਵੀ ਬਹੁਤ ਹੀ ਵਧੀਆ ਤਰੀਕੇ ਕਰਦੇ ਹੋ, ਪੂਰੇ ਸਰੀਰ ਨੂੰ ਜਿਵੇਂ ਰਬੜ ਦਾ ਹੁੰਦਾ ਉਸ ਤਰ੍ਹਾਂ ਤੁਸੀਂ ਮਰੋੜ ਲੈਂਦੇ ਹੋ। ਕਿੱਥੋਂ ਸਿੱਖਿਆ ਉਹ ਵੀ ਨਾ?
ਉਹ ਮੈਂ ਸ਼ੁਰੂ ਤੋਂ ਕਰਦੀ ਹੁੰਦੀ ਸੀ, ਜਦੋਂ ਮੈਂ ਛੋਟੀ ਸੀ ਉਦੋਂ ਤੋਂ ਕਰਦੀ ਸੀ ਕਿ ਮਤਲਬ ਮੈਂ ਫੋਨ ਤੋਂ ਵੀ ਸਿੱਖਿਆ ਕਿ ਜ਼ਿਆਦਾ ਡਿਫੀਕਲਟ ਹੁੰਦਾ ਸੀ ਕਿ ਯਾਰ ਬਹੁਤ ਜ਼ਿਆਦਾ ਮੁਸ਼ਕਿਲ ਹੁੰਦਾ ਸੀ, ਉਹਨਾਂ ਦੀ ਵੀਡੀਓ ਬਹੁਤ ਹੀ ਜ਼ਿਆਦਾ ਆਸਾਨ ਲੱਗਦੀ ਸੀ ਉਹ 'ਚ, ਲੇਕਿਨ ਜਦੋਂ ਖੁਦ ਕਰਦੇ ਸੀ ਉਦੋਂ ਥੋੜ੍ਹਾ ਲੱਗਦਾ ਹੁੰਦਾ ਸੀ ਕਿ ਮਤਲਬ ਦਰਦ ਹੁੰਦੀ ਸੀ ਕਿ ਸਟੰਟ ਕਰਨ ਲੱਗੀ ਕਿ ਐਡਾ ਡੇਂਜਰ ਸਟੰਟ ਕਿੱਦਾਂ, ਬਟ ਫਿਰ ਵੀ ਕਰ ਲੈਂਦੇ ਸੀ। ਦਰਦ ਬਹੁਤ ਹੁੰਦੀ ਸੀ ਪਰ ਫਿਰ ਵੀ ਸਟੰਟ ਹੋ ਜਾਂਦੇ ਆ।
ਠੀਕ ਹੈ। ਸੋ ਬੱਚੇ ਦੇ, ਬੇਟੀ ਦੇ ਪੇਰੈਂਟਸ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਆਪਣਾ ਜੀ?
ਮੇਰਾ ਨਾਮ ਰੇਖਾ ਚੀਮਾ।
ਹਾਂਜੀ, ਕਿਸ ਤਰ੍ਹਾਂ ਦਾ ਲੱਗਦਾ ਜਦੋਂ ਬੱਚੇ ਵੱਲੋਂ ਪਰਫੋਰਮ ਕੀਤਾ ਜਾਂਦਾ ਹੈ ਔਰ ਤੁਹਾਨੂੰ ਜਦੋਂ ਮਤਲਬ ਲੋਕ ਕਹਿੰਦੇ ਨੇ ਕਿ ਬੱਚਾ ਵਧੀਆ ਡਾਂਸ ਕਰਦਾ ਹੈ, ਸੋ ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ ਹੈ?
ਮਹਿਸੂਸ ਤਾਂ ਬਹੁਤ ਵਧੀਆ ਹੁੰਦਾ ਵਾ। ਬੱਚਾ ਵਾ ਕਿਸੇ ਵੀ ਤਰ੍ਹਾਂ ਦੀ ਕਿਸੇ ਵਰਕ ਵਿੱਚ ਚੱਲ ਜਾਓ, ਜ਼ਰੂਰੀ ਨਹੀਂ ਡਾਂਸ, ਪੜ੍ਹਾਈ, ਕਿਸੇ ਤਰ੍ਹਾਂ ਦਾ ਨਾਮ ਰੋਸ਼ਨ ਕਰੇ ਅਤੇ ਪੇਰੈਂਟਸ ਨੂੰ ਤਾਂ ਬਹੁਤ ਜ਼ਿਆਦਾ ਖੁਸ਼ੀ ਹੋਏਗੀ, ਉਹੀ ਖੁਸ਼ੀ ਸਾਨੂੰ।
ਠੀਕ ਹੈ। ਸੋ ਬੱਚੇ ਦਾ ਜਿਸ ਤਰ੍ਹਾਂ ਸੁਪਨਾ ਹੈ ਅੱਗੇ ਜਾ ਕੇ ਮਤਲਬ ਬਣਦਾ, ਤੁਹਾਡੇ ਵੱਲੋਂ ਕਿਸ ਤਰ੍ਹਾਂ ਦਾ ਮਤਲਬ ਸਪੋਰਟ ਰਹੇ?
ਹਾਂਜੀ, ਸਾਡੇ ਵੱਲੋਂ ਤਾਂ ਫੁੱਲ ਸਪੋਰਟ ਆ, ਪਰ ਜੋ ਨਾਮ ਲੈਂਦੀ ਸਾਨੂੰ ਨਹੀਂ ਲੈਂਦੇ, ਸਾਨੂੰ ਨਹੀਂ ਉਹਨਾਂ ਦੇ ਨਾਮ ਲੈਣੇ ਆਉਂਦੇ। ਬਸ ਇਹ ਵਾ ਕਿ ਵਧੀਆ ਵਾ ਸਪੋਰਟ ਕਿ ਬੱਚੇ ਨੂੰ ਆਪਾਂ ਸਪੋਰਟ ਕਰਾਂਗੇ ਤਾਂ ਹੀ ਬੱਚਾ ਅਗਾਂਹ ਜਾਏਗਾ, ਕਿਉਂਕਿ ਪੇਰੈਂਟਸ ਦੀ ਸਪੋਰਟ ਹੋਏ ਅਤੇ ਫਿਰ ਅਗਾਂਹ ਅੱਗੋਂ ਸਪੋਰਟ ਬੱਚੇ ਦਾ ਵੀ ਦਿਲ ਵੱਧਦਾ ਕਿ ਠੀਕ ਆ, ਮੈਂ ਕੋਈ ਕੰਮ ਕਰਨਾ। ਕੁਛ ਪੇਰੈਂਟਸ ਇੱਦਾਂ ਹੁੰਦੇ ਕਿ ਮਤਲਬ ਬੱਚੇ ਦੀ ਕੋਈ ਖੁਆਇਸ਼ ਹੋਏ ਦੱਬ ਜਾਂਦੀ ਹੈ। ਉਹ ਅੱਜ ਕੱਲ੍ਹ ਦੇ ਮੇਰੇ ਵੱਲੋਂ ਤਾਂ ਅੱਜ ਕੱਲ੍ਹ ਸਾਰਿਆਂ ਨੂੰ ਇਹ ਵਾ ਇੱਕ ਗੁਜ਼ਾਰਿਸ਼ ਹੈ ਕਿ ਆਪਣੇ ਬੱਚਿਆਂ ਦੀ ਕਦੀ ਦਿਲ ਦੀ ਖੁਆਇਸ਼ ਨੂੰ ਮਾਰਨਾ ਨਹੀਂ ਚਾਹੀਦਾ।
ਸੋ ਅੱਗੇ ਹੋਰ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ? ਕੁਝ ਲੋਕ ਅੱਜ ਕੱਲ੍ਹ ਬੱਚੇ ਦੇਖਿਆ ਕਿ ਫੋਨ ਤੇ, ਸੋਸ਼ਲ ਮੀਡੀਆ ਤੇ ਮਤਲਬ ਕੁਝ ਗਲਤ ਤਰੀਕੇ ਨਾਲ ਸਮਝਦੇ ਨੇ ਸੋਸ਼ਲ ਮੀਡੀਆ ਨੂੰ। ਤੁਸੀਂ ਸੋਸ਼ਲ ਮੀਡੀਆ ਨੂੰ ਕਿਸ ਤਰੀਕੇ ਦੇਖਦੇ ਹੋ?
ਮੈਂ ਤਾਂ ਸੰਦੇਸ਼ ਹੀ ਦੇਣਾ ਚਾਹਾਂਗੀ ਸਾਰਿਆਂ ਨੂੰ, ਪੇਰੈਂਟਸ ਨੂੰ ਵੀ, ਦੁਨੀਆ ਨੂੰ ਵੀ, ਅਤੇ ਇੱਕ ਧੰਨਵਾਦ ਕਰਨਾ ਚਾਹੀਦਾ ਹੈ ਆਪਣਾ ਸੋਸ਼ਲ ਮੀਡੀਆ ਦਾ ਅਤੇ ਨਾਲ ਪ੍ਰੈਸ ਵਾਲਿਆਂ ਦਾ ਬਹੁਤ ਜ਼ਿਆਦਾ, ਕਿਉਂਕਿ ਅੱਜ ਕੱਲ੍ਹ ਤੁਹਾਡੀ ਉਹ ਗੱਲ ਵੱਡੀ ਆ ਕਿ ਇਹ ਦੋ ਹੀ ਗੱਲਾਂ ਅੱਜ ਕੱਲ੍ਹ ਜ਼ਮਾਨੇ 'ਚ ਚੱਲਦੀਆਂ। ਇੱਕ ਤਾਂ ਬੇਟੀ ਕੋਈ ਸਤਿਕਾਰ ਨਹੀਂ ਕਰਦਾ, ਧੀਆਂ ਕੋਈ ਹੋਣ ਨਹੀਂ ਦਿੰਦਾ ਜ਼ਿਆਦਾ, ਕਿਉਂਕਿ ਧੀਆਂ ਇਹ ਜੇ ਮੰਨ ਲਓ ਧੀਆਂ ਦਾ ਆਪਾਂ ਸਤਿਕਾਰ ਮਾਣ ਕਰਦੇ ਹਾਂ ਅਤੇ ਧੀਆਂ ਆਉਂਦੀਆਂ ਤਾਂ ਉਹਨਾਂ ਨੂੰ ਅਗਾਂਹ ਜਾਣਾ ਚਾਹੀਦਾ, ਕਿਉਂਕਿ ਦੁਨੀਆ ਦੀ ਨਿਗਾਹ ਖੁੱਲ੍ਹੇ ਕਿ ਠੀਕ ਆ ਵੀ ਜੇ ਬੇਟੀਆਂ ਮੰਗਦੇ ਮੰਗਦੇ ਆ ਤਾਂ ਬੇਟੀਆਂ ਬੇਟਿਆਂ ਤੋਂ ਘੱਟ ਨਹੀਂ ਹੈਗੀਆਂ। ਦੂਜੀ ਗੱਲ ਇਹ ਅੱਜ ਕੱਲ੍ਹ ਚੱਲਿਆ ਕਿ ਬੱਚਿਆਂ ਨੂੰ ਫੋਨ ਨਹੀਂ ਦੇਣਾ। ਮੰਨਿਆ ਫੋਨ ਨਹੀਂ ਦੇਣਾ, ਕੁਛ ਜਿਹੜੇ ਗਲਤ ਵਰਤੋਂ ਕਰਦੇ ਆ, ਮੇਰੇ ਵੱਲੋਂ ਤਾਂ ਇੱਕ ਗੁਜ਼ਾਰਿਸ਼ ਆ ਕਿ ਸਾਰੇ ਪ੍ਰੈਸ ਵਾਲਿਆਂ ਕਿ ਜੇ ਕੋਈ ਗਲਤ ਕਰਦਾ ਵਾ ਨਾ, ਉਹ ਗਲਤ ਨੂੰ ਵੀ ਅੱਗੇ ਲੈ ਕੇ ਆਓ ਕਿ ਕਿਸੇ ਨੂੰ ਮਾੜੀ ਕੁ ਬੁੱਧੀ ਆ ਜਾਏ ਕਿ ਗਲਤ ਨਹੀਂ ਕਰਨਾ, ਅਤੇ ਜੇ ਕੋਈ ਵਧੀਆ ਕਰਦਾ ਉਹਨੂੰ ਵੀ ਅੱਗੇ ਆਉਣਾ ਚਾਹੀਦਾ। ਮੰਨ ਲਓ ਕਿ ਇਹ ਬੇਟੀ ਆ, ਇਹਨੇ ਕਿਸੇ ਕੋਲ ਨਹੀਂ ਸਿੱਖਿਆ, ਸਿਰਫ ਇੱਕ ਉਹ YouTube ਤੋਂ ਸਿੱਖਿਆ। YouTube ਤੋਂ ਸਿੱਖਣ ਦਾ ਹੀ ਇਹ ਨਤੀਜਾ ਅੱਗੇ ਆਇਆ ਕਿ ਇਹਨੇ ਜਿਹੜਾ ਫੋਨ ਦੀ ਵਰਤੋਂ ਜਾਂ ਸੋਸ਼ਲ ਮੀਡੀਆ ਦੀ ਵਰਤੋਂ ਵਧੀਆ ਕੀਤੀ ਆ। ਬਸ ਮੈਂ ਤਾਂ ਇਹ ਸੰਦੇਸ਼ ਦੇਣਾ ਚਾਹੁੰਦੀ।
ਸੋ ਇਹ ਸੁਣਿਆ ਜੀ ਤੁਸੀਂ ਸੋਸ਼ਲ ਮੀਡੀਆ ਦੇ ਉੱਪਰ ਸੋਸ਼ਲ ਮੀਡੀਆ ਨੂੰ ਯੂਜ਼ ਕਰਨ ਦੇ ਫਾਇਦੇ ਔਰ ਨੁਕਸਾਨ। ਸੋ ਜਿਸ ਤਰ੍ਹਾਂ ਕਿ ਬੇਟੀ ਦੇ ਪੇਰੈਂਟਸ ਨੇ ਦੱਸਿਆ ਕਿ ਆਪਣੇ ਬੱਚਿਆਂ ਨੂੰ ਸਪੋਰਟ ਕਰਨੀ ਚਾਹੀਦੀ ਹੈ, ਜੇ ਕੋਈ ਚੰਗੇ ਕੰਮ ਵਾਸਤੇ ਅੱਗੇ ਆ ਰਿਹਾ ਤਾਂ ਉਸਨੂੰ ਹੈਲਪ ਕਰਨੀ ਚਾਹੀਦੀ ਹੈ। ਸੋ ਮੈਂ ਵਿਕਰਮ ਸਿੰਘ ਕੀ, Today Post Punjabi, ਬਟਾਲਾ।